ਮੈਂ ਕਿਹਾ ਜੀ ਖੁੱਡੀਆਂ ਸਾਹਿਬ, ਅਸੀਂ ਪਿਆਰ ਨਾਲ ਗੱਲ ਕਰਨੀ ਚਾਹੁੰਦੇ ਆ, ਤੁਸੀਂ ਸਾਡੇ ਨਾਲ ਗੱਲ ਕਰੋ। ਤੇ ਉਹਨਾਂ ਨੇ 2-2.5 ਮਿੰਟ ਕੋਈ ਜਵਾਬ ਨਹੀਂ ਦਿੱਤਾ। ਮੈਂ ਕਿਹਾ ਖੁੱਡੀਆਂ ਸਾਹਿਬ, ਫਿਰ ਇਹਦਾ ਮਤਲਬ ਤਾਂ ਇਹ ਆ ਵੀ ਸਰਕਾਰ ਸੁਣਦੀ ਨਹੀਂ, ਤੁਸੀਂ ਗੂੰਗੇ ਵੀ ਹੋ, ਤੁਸੀਂ ਅੰਨੇ ਵੀ ਹੋ, ਤੁਸੀਂ ਬੋਲੇ ਵੀ ਹੋ, ਵੀ ਤੁਸੀਂ ਹੈ ਤਾਂ ਉਹ ਜਿਹੜੇ ਖਨੌਰੀ ਤੋਂ ਕੂਚੀ ਵਾਲੇ ਟਰਾਲੀਆਂ ਚੱਕ ਕੇ ਲੈ ਗਏ ਸੀ। ਇੱਥੋਂ ਵਿਵਾਦ ਵੱਧਦਾ ਵੱਧਦਾ ਵੱਧ ਗਿਆ, ਫਿਰ ਸਾਨੂੰ ਪ੍ਰਸ਼ਾਸਨ ਚੱਕ ਕੇ ਲੈ ਜਾਂਦਾ ਪੂਰਾ। ਜਦੋਂ ਮੈਨੂੰ ਅਰੈਸਟ ਕਰਾਤਾ, ਉਸ ਤੋਂ ਬਾਅਦ ਮਾਈਕ ਤੋਂ ਜਦੋਂ ਬੋਲਿਆ, ਉਹ ਇਹ ਬੋਲਿਆ ਵੀ ਇੱਕ ਨੇ ਸਵਾਦ ਲੈ ਲਿਆ, ਹੋਰ ਕਿਸੇ ਨੇ ਸਵਾਦ ਲੈਣਾ।
ਅੱਛਾ, ਐਂ ਬੋਲੇ।
ਖੁੱਡੀਆਂ ਸਾਹਿਬ ਡਰ ਕੇ ਆਏ ਸੀ ਵੀ ਇੱਥੇ ਕੁਝ ਵੀ ਹੋ ਸਕਦਾ। ਜਿੰਨੀ ਫੋਰਸ ਮੈਂ ਪਹਿਲੀ ਵਾਰੀ ਵੇਖੀ ਆ ਵੀ ਕਦੇ ਕਿਸਾਨ ਮੇਲੇ ਦੇ ਵਿੱਚ ਮੰਤਰੀ ਕਮਾਂਡੋ ਦੀ ਛਾਂ ਠਾਇਆ ਹੋਵੇ।
ਖੁੱਡੀਆਂ ਸਾਹਿਬ ਬਾਰੇ ਤਾਂ ਇੱਕ ਗੱਲ ਪ੍ਰਚਲਿਤ ਸੀ ਬੜੀ ਸੀ ਕਿ ਦਰਵੇਸ਼ ਸਿਆਸਤਦਾਨ ਆ, ਤੇ ਉਹਨਾਂ ਦੇ ਸਾਹਮਣੇ ਵੀ ਇਹ ਕੁਝ ਹੋ ਗਿਆ।
ਦਰਵੇਸ਼ ਤਾਂ ਲੋਕ ਨੂੰ ਵੀ ਕਹਿ ਦਿੰਦੇ ਆ, ਅਣਭੋਲ ਲੋਕ ਦਰਵੇਸ਼ ਤੇ ਕੁੱਤੇ ਨੂੰ ਵੀ ਕਹਿ ਦਿੰਦੇ ਆ।
ਭਗਵੰਤ ਸਿੰਘ ਮਾਨ ਬੜਾ ਬੋਲਦੇ ਹੁੰਦੇ ਸੀ ਕਿ ਲੀਡਰਾਂ ਨੂੰ ਸਵਾਲ ਕਰਿਆ ਕਰੋ ਜਦੋਂ ਪਿੰਡਾਂ ਚ ਆਉਂਦੇ ਆ, ਇਹ ਤੁਹਾਡੇ ਜਵਾਬਦੇਹ ਹੈ। ਹੁਣ ਉਹ ਗੱਲਾਂ ਕਿੱਧਰ ਗਈਆਂ?
ਉਹ ਇਹ ਕਹਿੰਦੇ ਸੀ ਸਵਾਲ ਕਰਿਆ ਕਰੋ, ਇਹ ਕਹਿੰਦੇ ਸੀਗੇ ਅਸੀਂ ਪਿੰਡ ਦੀ ਸੱਥ 'ਚੋਂ ਚਲਾਵਾਂਗੇ। ਮੈਂ ਕਹਿੰਦਾ ਵੀ ਤੁਸੀਂ ਵੇਖਿਓ ਕਰਾਂ, ਹੁਣ ਅਸੀਂ ਹਰ ਮੇਲੇ ਦੇ ਵਿੱਚ ਕਚਹਿਰੀ ਲਾਇਆ ਕਰਾਂਗੇ, ਕਚਹਿਰੀ 'ਚ ਇਹਨਾਂ ਨੂੰ ਠਵਾਲਿਆ ਕਰਾਂਗੇ। ਜਿਹੜੇ ਕਹਿੰਦੇ ਸੀ ਨਾ ਵੀ ਇਹਨਾਂ ਲੀਡਰਾਂ ਨੂੰ ਪਾਥੀਆਂ ਮਾਰਿਆ ਕਰੋ, ਉਹ ਲੀਡਰ ਤਾਂ ਬਚ ਕੇ ਪਾਥੀਆਂ ਇਹਨਾਂ ਦੇ ਪਿਆ ਕਰਨਗੀਆਂ। ਸਾਰੇ ਪਾਥੀਆਂ ਜੋੜੀ ਜਾਂਦੇ ਹੁਣ।
ਜੇਲ੍ਹ ਭੇਜਿਆ, ਕਿੰਨੇ ਦਿਨ ਰਹਿ ਕੇ ਆਏ ਹੋ ਜੇਲ੍ਹ 'ਚ?
4 ਦਿਨ, ਚੌਥੇ ਦਿਨ ਅੱਜ ਆਏ ਆ।
4 ਦਿਨ ਜੇਲ੍ਹ 'ਚ ਰਹਿ ਕੇ, 4 ਦਿਨ ਜੇਲ੍ਹ 'ਚ ਰਹਿ ਕੇ ਆਏ ਹੋ, ਕੋਈ ਡਰ ਨਹੀਂ ਮਨ 'ਚ?
ਕੋਈ ਡਰ ਨਹੀਂ। ਜੇ ਅਸੀਂ ਕੁਝ ਸੰਘਰਸ਼ ਕਰਨਾ ਫਿਰ ਜੇਲ੍ਹਾਂ ਥਾਣੇ ਕੁਝ ਨਹੀਂ ਕਰਦੇ। ਉਹਦੇ ਸਾਡੇ ਪੜਦਾਦਾ ਜੀ ਗੰਗਸਰ ਜੈਤੋ ਦੇ ਮੋਰਚੇ 'ਚ ਆਏ ਸੀ, ਉਹ ਲਾਹੌਰ ਤੋਂ ਆਏ ਸੀਗੇ। 77 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਸ਼ਹਾਦਤ ਦਿੱਤੀ ਸੀ। ਅਸੀਂ ਉਸ ਪਰਿਵਾਰ ਚੋਂ, ਅਸੀਂ ਪਿੱਛੇ ਹਟਣ ਵਾਲੇ ਚੋਂ ਨਹੀਂ। ਅਸੀਂ ਸ਼ਹੀਦਾਂ ਦੇ ਪਰਿਵਾਰਾਂ ਤੇ ਰੋਟੀਆਂ ਨਹੀਂ, ਸ਼ਹੀਦਾਂ ਦੇ ਹੱਡਿਆਂ ਤੇ ਰੋਟੀਆਂ ਨਹੀਂ ਸੇਕਦੇ ਜਿਵੇਂ ਖੁੱਡੀਆਂ ਸੇਕ ਰਹੇ। ਫਾਟਕ ਖੋਲ੍ਹਤਾ ਬੀਜੇਪੀ ਦੇ ਖਿਲਾਫ। ਅਸੀਂ ਮਲੋਟ ਫਾਟਕ ਖੋਲ੍ਹਿਆ ਸੀ ਨਾ, ਪਹਿਲਾ ਕਾਂਡ ਬੀਜੇਪੀ ਹੋਇਆ ਸੀਗਾ, ਬੀਜੇਪੀ ਨਾਲ ਮਲੋਟ। ਉਸ ਤੋਂ ਬਾਅਦ ਬੀਜੇਪੀ ਵਾਲਿਆਂ ਨੇ ਕਿੰਨਾ ਛਤਰੌਲ ਫਿਰਿਆ ਸੀ ਤੇ ਇਹਨਾਂ ਦੇ ਹਰ ਤਾਂ ਮਲੋਟ ਦੇ ਵਿੱਚ ਨਰੰਗ ਕਾਂਡ ਹੋਇਆ ਸੀ ਜਿਹੜਾ, ਉਹ ਇਹਨਾਂ ਨਾਲ ਵਾਪਰੂਗਾ।
ਬੀਜੇਪੀ ਨਾਲ ਕੀ ਹੋਇਆ ਸੀ ਮਲੋਟ ਦੇ ਵਿੱਚ? ਹਾਂ,
ਇਹਦੀ ਭਗਵੰਤ ਮਾਨ ਨੇ ਇੱਕ ਪਹਿਲਾਂ ਸਕੈਟ ਕੀਤਾ ਸੀਗਾ ਵੀ ਸੱਟ ਕਿਤੇ ਗੁੱਝੀ ਹੋਵੇ, ਅੱਖ ਮੇਰੀ ਸੁੱਜੀ ਹੋਵੇ, ਉਹ ਤਾਂ ਇਹਦੇ ਗਨਮੈਨ ਨੇ ਸਜਾਤੀ ਤੇ ਪਾਥੀਆਂ ਵਾਲੀ ਖਵਾਇਸ਼ ਹੈ ਜਿਹੜੀ ਆਮ ਜਨਤਾ ਪੂਰੀ ਕਰ ਦੂਗੀ।
ਹੁਣ ਗਾਂਹ ਨੂੰ ਸਵਾਲ ਹੋਣਗੇ ਕਿ ਨਹੀਂ ਹੋਣਗੇ?
ਹੋਣਗੇ, ਸਾਨੂੰ ਤਾਂ ਸਵਾਦ ਆ ਗਿਆ। ਖੁੱਡੀਆਂ ਸਾਹਿਬ ਨੇ ਕਿਹਾ ਸੀ ਹੋਰ ਕਿਸੇ ਨੇ ਸਵਾਦ ਲੈਣਾ ਤਾਂ ਮੈਨੂੰ ਤਾਂ ਉਦੋਂ ਸਵਾਦ ਆਊਗਾ ਜਦੋਂ ਅਸੀਂ ਲੋਕਾਂ ਦਾ ਹਜੂਮ ਲੈ ਕੇ ਖੁੱਡੀਆਂ ਦੇ ਪਿੰਡ ਜਾਵਾਂਗੇ, ਅਸੀਂ ਤਾਂ ਉਦੋਂ ਸਵਾਦ ਆਖਾਂਗੇ ਸਾਨੂੰ ਹੁਣ ਹੈ। ਇਹਨੂੰ ਪੁੱਛ ਵੀ ਸਾਡੇ ਨਾਲ ਪੰਗਾ ਲੈ ਕੇ ਸਵਾਦ ਆਇਆ ਕਿ ਨਹੀਂ, ਇਹਨੂੰ ਪੁੱਛਿਓ ਸਵਾਦ। ਦਿੱਲੀ ਵਾਲਾ ਲਾਲਾ ਤਾਂ ਪੰਜਾਬ 'ਚ ਆ ਗਿਆ ਸੀ ਨਾ, ਪੰਜਾਬ 'ਚ ਰੋਟੀਆਂ ਨਿਗਲੀ ਜਾਂਦਾ ਇਹਨਾਂ ਦੀਆਂ, ਇਹਨਾਂ ਨੂੰ ਕਿਸੇ ਨੇ ਵੀ ਨਹੀਂ ਵੜਨ ਦੇਣਾ,
ਉਹ ਕਹਿੰਦੇ ਲੋਕ ਭੁੱਲ ਜਾਂਦੇ ਹੁੰਦੇ ਅੱਜ ਦੀਆਂ ਕੀਤੀਆਂ ਗੱਲਾਂ, ਹੋਰ 2 ਸਾਲਾਂ ਨੂੰ ਭੁੱਲ ਜਾਣਗੇ, ਸਰਕਾਰ ਫੇਰ ਆ ਜਾਣੀ।
ਜਮਾਂ ਨਹੀਂ ਭੁੱਲਦੇ। ਇਹਨੂੰ ਪੁੱਛ ਤੂੰ ਜਿਹੜੀ ਗੱਲ ਕਹੀ ਸੀਗੀ ਵੀ ਦੂਜਾ ਅੱਖ ਮੇਰੀ ਸੂਜੀ ਹੋਵੇ, ਸੱਟ ਕੋਈ ਗੁੱਝੀ ਹੋਵੇ, ਫਿਰ ਭੁੱਲ ਗਏ ਲੋਕ, ਅਗਲੇ ਨੇ ਜੜ ਤੇ। ਲੋਕ ਹੁਣ ਇਹ ਸਿੱਖਣਗੇ ਵੀ ਜੋ ਵੀ ਸੱਤਾ ਚ ਆਉਂਦਾ, ਜੋ ਵੀ ਕੁਰਸੀ ਤੇ ਬੈਠਦਾ, ਕੋਈ ਬੈਠ ਜੇ, ਉਹਦੇ ਤੋਂ ਛਿੱਤਰ ਨਾਲ ਕੰਮ ਕਰਾਉਣਾ, ਆਪਦੇ ਏਕੇ ਨਾਲ ਕਰਾਉਣਾ। ਲੋਕੀ ਫੇਰ ਦੁਬਾਰਾ ਆਪਦੇ ਏਕੇ ਦਾ ਸਬੂਤ ਦੇਣਗੇ। ਇਹ ਜਿਹੜੀਆਂ ਇਹ ਇਹਨਾਂ ਨੇ ਬੈਨ ਲਾਇਆ ਹਾਈਬ੍ਰਿਡ ਤੇ, ਖੂਸੇ ਤੇ ਲਾਇਆ, ਆਪ ਦੇ ਏਕੇ ਨਾਲ ਦੋਵੇਂ ਬੈਨ ਆ ਜਿਹੜੇ ਲੋਕ ਤੁੜਵਾਉਣਗੇ। ਆਉਣ ਵਾਲੇ ਦਿਨਾਂ 'ਚ ਅਸੀਂ ਵੱਡਾ ਸੰਘਰਸ਼ ਕਰਾਂਗੇ।
ਤੁਸੀਂ ਕਹਿ ਰਹੇ ਹੋ ਕਿ ਸਾਡੇ ਏਰੀਏ ਦੀ ਆਹ ਕਿਸਮ ਬਿਨਾਂ ਗੁਜ਼ਾਰਾ ਨਹੀਂ ਹੈ, ਸਾਡੇ ਪਾਣੀ ਇਹੋ ਜਿਹਾ, ਸਾਡਾ ਸਿਸਟਮ ਇਹੋ ਜਿਹਾ, ਫਿਰ ਸਰਕਾਰ ਇਹ ਚੀਜ਼ ਤੇ ਕਿਉਂ ਨਹੀਂ? ਤੁਸੀਂ ਇੱਕ ਆਮ ਕਿਸਾਨ ਹੋ, ਇਹਨਾਂ ਕੋਲ ਤਾਂ ਖੇਤੀ ਵਿਗਿਆਨੀ ਹੈ, ਬੜਾ ਕੁਛ ਹੈ, ਸਰਕਾਰ ਇਹਨਾਂ ਚੀਜ਼ਾਂ ਵੱਲ ਧਿਆਨ ਕਿਉਂ ਨਹੀਂ ਦਿੰਦੀ?
ਸਰਕਾਰ ਥੋੜ੍ਹੀ ਆ, ਬਾਂਦਰਾਂ ਦੇ ਹੱਥ ਟੋਪੀ ਹੈ। ਜੇ ਸਰਕਾਰ ਹੋਵੇ ਤੇ ਕੁਝ ਕਰੇ ਨਾ। ਜੇ ਸਾਡਾ ਮੰਤਰੀ ਹੁੰਦਾ ਤਾਂ ਬੋਲਦਾ ਨਾ, ਕਿਸਾਨਾਂ ਦਾ ਮੰਤਰੀ ਹੁੰਦਾ ਤਾਂ ਬੋਲਦਾ ਨਾ, ਜੇ ਉਹਨੂੰ ਕਿਸਾਨੀ ਬਾਰੇ ਗਿਆਨ ਹੁੰਦਾ ਤਾਂ ਬੋਲਦਾ ਨਾ। ਉਹ ਤਾਂ ਬਾਂਦਰ ਦੇ ਹੱਥ ਟੋਪੀ ਆਈ, ਉਹ ਸਿਰ ਲਈ ਫਿਰਦੇ ਆ।
ਦਾ ਜਵਾਬ ਦੇਵਾਂਗੇ ਉਹਦੇ ਪਿੰਡ ਜਾ ਕੇ ਵੀ ਸਾਨੂੰ ਤਾਂ ਬਹੁਤ ਸਵਾਦ ਆ ਰਿਹਾ ਤੁਹਾਨੂੰ ਵੋਟਾਂ ਪਾ ਕੇ, ਹੁਣ ਜਿਹੜਾ ਪਾਥੀਆਂ ਵਾਲਾ ਸਵਾਦ ਤੁਸੀਂ ਲਾਓਗੇ।
ਅੱਛਾ, ਖੁੱਡੀਆਂ ਦੇ ਪਿੰਡ ਜਾ ਕੇ ਕਿਵੇਂ?
ਅਸੀਂ ਰੈਲੀ ਕਰਾਂਗੇ ਲੰਬੀ, ਹਾਈਬ੍ਰਿਡ ਝੋਨੇ ਤੇ ਲੋਕ ਮੋਰਚਾ ਖੋਲਣਗੇ।
ਲੰਬੀ
ਇਹ ਜਗਮੀਤ ਖੁੱਡੀਆਂ ਵਰਗੇ ਜਿਹੜੇ ਆ, ਇਹ ਤਾਂ ਸਾਡੇ ਪਿੱਛੇ ਬਹਿੰਦੇ ਹੁੰਦੇ ਸੀ। ਹਾਂ, ਧਰਨੇ ਸਾਡੇ ਪਿੱਛੇ ਬਹਿੰਦੇ ਹੁੰਦੇ ਸੀ।
ਹੁਣ ਕਹਿੰਦੇ ਆ ਧਰਨੇ ਨਾਲ ਲਾਇਆ ਕਰੋ ਸਰਕਾਰ।
ਹੁਣ ਕਹਿੰਦੇ ਧਰਨੇ ਨਾਲ ਆਇਆ ਕਿਉਂਕਿ ਅਸੀਂ ਮੰਤਰੀ ਬਣ ਗਏ। ਸਰਕਾਰ ਕਿਸੇ ਦੀ ਵੀ ਆ ਜੇ, ਇਹ ਤਾਂ ਵਿਚਾਰੇ ਕੱਲ੍ਹ ਦੇ ਜੰਮੇ ਆ, ਇਹ ਤੋਂ ਵੱਡੇ ਵੱਡੇ ਤੁਰ ਗਏ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਪਿਛਲੇ ਦਿਨੀ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਇੱਕ ਕਿਸਾਨ ਸਵਾਲ ਕਰਦਾ ਹੈ ਤਾਂ ਸਵਾਲ ਦੀ ਸਜ਼ਾ ਇਹ ਮਿਲਦੀ ਹੈ ਕਿ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਇਹ ਉਹੀ ਸਰਕਾਰ ਆ ਜਿਹੜੇ ਕਹਿੰਦੇ ਸੀ ਕਿ ਸਵਾਲ ਕਰੋ, ਜਦੋਂ ਲੀਡਰ ਸੱਥਾਂ 'ਚ ਆਉਣ, ਜਦੋਂ ਲੀਡਰ ਤੁਹਾਡੇ ਕੋਲ ਆਉਣ ਤਾਂ ਉਹਨਾਂ ਨੂੰ ਸਵਾਲ ਕੀਤੇ ਜਾਣ, ਤੇ ਜਦ ਹੁਣ ਸਵਾਲ ਹੁੰਦੇ ਆ ਤਾਂ ਫਿਰ ਜੇਲ੍ਹਾਂ ਭੇਜਿਆ ਜਾਂਦਾ। ਤੇ ਉਹ ਇਨਸਾਨ ਨੇ ਨਿਰਮਲ ਸਿੰਘ ਜੱਸਿਆਣਾ, ਜੋ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੀਨੀਅਰ ਆਗੂ ਨੇ, ਉਹਨਾਂ ਕੋਲ ਪਹੁੰਚੇ। ਅੱਜ ਉਹਨਾਂ ਦੀ ਰਿਹਾਈ ਹੋਈ ਹੈ, ਗੱਲਬਾਤ ਪੁੱਛਦੇ ਹਾਂ ਕਿਵੇਂ ਘਟਨਾ ਵਾਪਰੀ, ਕੀ ਸਭ ਕੁਝ ਹੋਇਆ, ਰਿਹਾਈ ਤੱਕ ਦਾ ਸਫ਼ਰ ਤੇ ਹੁਣ ਅੱਗੇ ਕੀ ਕਰਨਾ। ਕੀ ਮਾਮਲਾ ਸੀ ਜੀ, ਕਦੋਂ ਦੀ ਘਟਨਾ ਹੈ, ਕਿੱਥੋਂ ਦੀ ਘਟਨਾ, ਉਹ ਜ਼ਰੂਰ ਜਾਣਕਾਰੀ ਦੇ ਦਿਓ।
ਘਟਨਾ ਇਹ ਸਾਰੀ ਜਿਹੜੀ ਵਾਪਰੀ ਹੈ, ਇਹ ਸਰਕਾਰ ਦੀ ਜਿਹੜੀ ਹੈਗੀ ਮੂਰਖਤਾ ਚੋਂ ਉਪਜੀ ਹੈ ਵੀ ਸਾਡਾ ਜਿਹੜਾ ਅਸੀਂ ਮੁੱਖ ਮੰਤਰੀ ਬਣਾ ਲਿਆ ਉਹ ਸ਼ਰਾਬੀ ਕਬਾਬੀ ਇਹੋ ਜਿਹਾ, ਉਹਨੂੰ ਖੇਤੀਬਾੜੀ ਬਾਰੇ ਜਾਂ ਸਰਕਾਰ ਚਲਾਉਣ ਬਾਰੇ ਕੁਝ ਪਤਾ ਨਹੀਂ। ਉਹ ਬੈਨ ਕਰਦਾ ਹੈ ਤੇ ਬੜੀ ਹਾਸੋਹੀਣੀ ਗੱਲ ਹੁੰਦੀ ਉਦੋਂ ਜਦੋਂ ਬੈਨ ਕਰਦਾ ਉਹ ਸਾਡਾ ਝੋਨਾ ਜਿਹੜਾ ਏ ਕਲਾਸ ਆ ਉਹਨੂੰ ਵੀ ਬੈਨ ਕਰ ਦਿੰਦਾ ਤੇ ਥਰਡ ਨੂੰ ਵੀ ਕਰ ਦਿੰਦਾ, ਤੇ ਦੱਸੋ ਫਿਰ ਕਿਸਾਨ ਲਾਉਣਗੇ ਕੀ? ਉਹਨੇ ਫੂਸਾ ਵੀ ਬੈਨ ਕਰਤਾ ਤੇ ਹਾਈਬ੍ਰਿਡ ਵੀ ਬੈਨ ਕਰਤਾ। ਤਾਂ ਇਸ ਮਸਲੇ ਨੂੰ ਲੈ ਕੇ ਅਸੀਂ ਸਾਡੇ ਮੁਕਤਸਰ ਦੇ ਵਿੱਚ ਖੇਤੀਬਾੜੀ ਮਹਿਕਮੇ ਵੱਲੋਂ ਮੇਲਾ ਸੀ। ਮੇਲੇ ਦੇ ਵਿੱਚ ਖੇਤੀਬਾੜੀ ਡਾਇਰੈਕਟਰ, ਖੇਤੀਬਾੜੀ ਚੀਫ, ਜਿੰਨਾ ਸਾਡਾ ਮੁਕਤਸਰ ਜ਼ਿਲ੍ਹੇ ਦਾ ਅਮਲਾ ਫੈਲਾ ਉਹ ਸੀ, ਤੇ ਨਾਲ ਪਲੱਸ ਸਾਡਾ ਜਿਹੜਾ ਸੀਗਾ ਖੇਤੀਬਾੜੀ ਮੰਤਰੀ ਉਹ ਆਇਆ ਸੀ। ਅਸੀਂ ਕਿਸਾਨ ਆਗੂ ਹਾਂ ਤੇ ਸਾਡਾ ਬਣਦਾ ਫਰਜ਼ ਵੀ ਕਿਸਾਨਾਂ ਦੀ ਗੱਲ ਆ ਜਿਹੜੀ ਉਹ ਸਰਕਾਰ ਤੱਕ ਪਹੁੰਚਾਈ ਜਾਵੇ। ਤੇ ਉੱਥੇ ਸਾਡਾ ਇਹੀ ਸਵਾਲ ਸੀ ਵੀ ਸਾਨੂੰ ਸਰਕਾਰ ਨਾਲ ਗੱਲ ਕਰਨ ਦਿਓ, ਸਾਡੇ ਮੰਤਰੀ ਨਾਲ ਵੀ, ਮੰਤਰੀ ਸਾਹਿਬ ਤੁਸੀਂ ਸਾਡੇ ਹਲਕੇ ਦੇ ਹੋ, ਤੁਸੀਂ ਇਸ ਥੱਲੇ ਤੱਕ ਜਾਣਦੇ ਹੋ ਵੀ ਸਾਡਾ ਜਿਹੜਾ ਮੁਕਤਸਰ ਜ਼ਿਲ੍ਹਾ, ਫਾਜ਼ਿਲਕਾ ਜ਼ਿਲ੍ਹਾ ਜਾਂ ਬਠਿੰਡਾ ਜ਼ਿਲ੍ਹਾ, ਇਹਨਾਂ 'ਚ ਕਿੰਨਾ 3 ਨੰਬਰ ਤੱਕ ਪਾਣੀ ਆ। 3 ਨੰਬਰ ਪਾਣੀ 'ਚ ਨਾ ਤਾਂ ਫੂਸਾ ਝੋਨਾ ਹੁੰਦਾ, ਨਾ ਬਾਸਮਤੀ ਹੁੰਦੀ, ਕੇਵਲ ਤੇ ਕੇਵਲ ਜਿਹੜਾ ਹਾਈਬ੍ਰਿਡ ਹੁੰਦਾ। ਤੁਸੀਂ ਕੋਸ਼ਿਸ਼ ਕਰੋ ਸਰਕਾਰ ਨੂੰ ਮਨਾਓ ਵੀ ਜਿਹੜਾ ਹਾਈਬ੍ਰਿਡ ਝੋਨਾ ਉਹਨੂੰ ਬੈਨ ਨਾ ਕਰੋ। ਦੂਜੀ ਗੱਲ ਇਹ ਸੀ ਵੀ ਸਾਡਾ ਜਿਹੜਾ ਪਾਣੀ ਨਹਿਰਾਂ ਦਾ, ਨਾ ਤਾਂ ਸਾਡਾ ਹੇਠਲਾ ਪੀਣ ਯੋਗ ਆ ਤੇ ਨਾ ਹੀ ਸਾਡਾ ਨਹਿਰਾਂ ਦਾ ਬੁੱਢੇ ਨਾਲੇ ਦੀ ਵਜ੍ਹਾ ਨਾਲ ਪੀਣ ਯੋਗ ਰਿਹਾ, ਵੀ ਸਾਡਾ ਪਾਣੀ ਆ ਜਿਹੜਾ ਉਹਨੂੰ ਪੀਣ ਯੋਗ ਕੀਤਾ ਜਾਵੇ, ਬੁੱਢੇ ਨਾਲੇ ਨੂੰ ਜਿਹੜੀ ਉਹਨੂੰ ਬੰਨ੍ਹ ਲਾਇਆ ਜਾਵੇ। ਦੋ ਹੀ ਗੱਲਾਂ ਸੀ, ਦੋਵਾਂ ਗੱਲਾਂ ਤੇ ਅਸੀਂ ਸਮਾਂ ਮੰਗਿਆ ਸੀ, ਸਮਾਂ ਨਹੀਂ ਦਿੱਤਾ, ਸਮਾਂ ਦੀ ਬਜਾਏ ਸਾਨੂੰ ਜੇਲ੍ਹ ਭੇਜਿਆ।
ਅੱਛਾ, ਕਿਵੇਂ ਖੁੱਡੀਆਂ ਸਾਹਿਬ ਕਿੰਨੀ ਕੁ ਦੂਰੀ ਤੇ ਸੀ ਜਦੋਂ ਤੁਸੀਂ ਸਵਾਲ ਕੀਤੇ ਆ?
ਬਿਲਕੁਲ ਮੈਂ ਸਟੇਜ ਤੋਂ ਸਾਹਮਣੇ ਥੱਲੇ ਸੀ ਪਹਿਲੀਆਂ ਕੁਰਸੀਆਂ ਤੇ, ਤੇ ਖੁੱਡੀਆਂ ਸਾਹਿਬ ਮਾਈਕ ਤੇ ਸੀ ਤੇ ਖੁੱਡੀਆਂ ਸਾਹਿਬ ਨੇ ਮਾਈਕ ਬੰਦ ਕਰ ਲਿਆ।
ਹਾਂ,
ਮੈਂ ਕਿਹਾ ਜੀ ਖੁੱਡੀਆਂ ਸਾਹਿਬ, ਅਸੀਂ ਪਿਆਰ ਨਾਲ ਗੱਲ ਕਰਨੀ ਚਾਹੁੰਦੇ ਆ, ਤੁਸੀਂ ਸਾਡੇ ਨਾਲ ਗੱਲ ਕਰੋ। ਤੇ ਉਹਨਾਂ ਨੇ 2-2.5 ਮਿੰਟ ਕੋਈ ਜਵਾਬ ਨਹੀਂ ਦਿੱਤਾ। ਮੈਂ ਕਿਹਾ ਖੁੱਡੀਆਂ ਸਾਹਿਬ, ਫਿਰ ਇਹਦਾ ਮਤਲਬ ਤਾਂ ਇਹ ਆ ਵੀ ਸਰਕਾਰ ਸੁਣਦੀ ਨਹੀਂ, ਤੁਸੀਂ ਗੂੰਗੇ ਵੀ ਹੋ, ਤੁਸੀਂ ਅੰਨੇ ਵੀ ਹੋ, ਤੁਸੀਂ ਬੋਲੇ ਵੀ ਹੋ। ਫਿਰ ਇੱਕੋ ਗੱਲ ਰਹਿ ਗਿਆ ਵੀ ਸਾਨੂੰ ਮੁਰਦਾਬਾਦ ਕਹਿਣਾ ਪਊਗਾ ਤੇ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਨਾ। ਫਿਰ ਮੈਂ ਮੁਰਦਾਬਾਦ ਕਿਹਾ ਵੀ। ਫਿਰ ਇਹਨਾਂ ਦੀ ਕਰਤੂਤ ਖਨੌਰੀ ਵਾਲੀ ਵੀ ਦੱਸੀ ਵੀ ਤੁਸੀਂ ਹੈ ਤਾਂ ਉਹ ਜਿਹੜੇ ਖਨੌਰੀ ਤੋਂ ਕੂਚੀ ਵਾਲੇ ਟਰਾਲੀਆਂ ਚੱਕ ਕੇ ਲੈ ਗਏ ਸੀ। ਇੱਥੋਂ ਵਿਵਾਦ ਵੱਧਦਾ ਵੱਧਦਾ ਵੱਧ ਗਿਆ।
ਤੁਸੀਂ ਉਹਨਾਂ ਸਾਹਮਣੇ ਕਹਤਾ ਵੀ ਤੁਸੀਂ ਟਰਾਲੀ ਚੋਰ ਹੋਗੇ।
ਚੋਰ। ਹਾਂ, ਹੈਗੇ ਹੈਗੇ, ਕਲੀਅਰ ਆ।
ਹਾਂ।
ਅਸੀਂ ਕਿਹੜਾ ਅੱਜ ਵੀ ਮੈਂ ਕਹਿੰਦਾ ਵੀ ਇਹ ਆਦਮੀ ਵਾਲੇ ਆਮ ਆਦਮੀ ਵਾਲੇ ਸਾਰਿਆਂ ਨਾਲੋਂ ਨਲਾਇਕ ਨਿਕਲੇ ਜਿਹੜੇ ਟਰਾਲੀ ਚੋਰ ਨਿਕਲੇ ਆ।
ਹੂੰ
ਕਿਸਾਨਾਂ ਨੂੰ ਜਿਹੜੇ ਐਮਐਸਪੀ ਦੀ ਗਰੰਟੀ ਦਿੰਦੇ ਸੀਗੇ ਤੇ ਅੱਜ ਦਾਣੇ ਪਾਉਣ ਤੋਂ ਜਿਹੜੇ ਅਸੀਂ ਟਰਾਲੀਆਂ ਤੋਂ ਵੀ ਵਾਂਝੇ ਹੋ ਗਏ ਆ। ਹਰ ਇੱਕ ਪਿੰਡ ਦੀ ਇੱਕ ਇੱਕ ਟਰਾਲੀ ਉੱਥੇ ਗਈ ਸੀ, ਜਿਹੜੀਆਂ ਨੂੰ ਚੱਕ ਕੇ ਇਹਨਾਂ ਦੇ ਲੀਡਰ ਲੈ ਗਏ।
ਅੱਛਾ, ਜਦੋਂ ਫਿਰ ਤੁਸੀਂ ਇਹ ਸਵਾਲ ਕੀਤੇ, ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਮੁਰਦਾਬਾਦ ਦੇ ਨਾਅਰੇ ਲਾਉਣੇ, ਫਿਰ ਕੀ ਵਾਪਰਦਾ?
ਫਿਰ ਸਾਨੂੰ ਪ੍ਰਸ਼ਾਸਨ ਚੱਕ ਕੇ ਲੈ ਜਾਂਦਾ।
ਪ੍ਰਸ਼ਾਸਨ ਲੈ ਜਾਂਦਾ।
ਹਾਂ, ਦੂਜੇ ਜਿਹੜੇ ਮੇਰੇ ਨਾਲ ਦੇ ਸਾਥੀ ਸੀ ਮੇਰੇ, ਉਹਨਾਂ ਨੇ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ, ਨਾਅਰੇ ਲਾਏ, ਉਹਨਾਂ ਦੇ ਮੋਬਾਈਲ ਖੋਹੇ ਗਏ ਆ। ਜਿਹੜੀਆਂ ਵੀਡੀਓ ਬਣੀਆਂ ਸੀ, ਸਾਡੀ ਗੱਲਬਾਤ ਦੀ ਵੀਡੀਓ ਸੀ ਜਿਹੜੀ ਵਿਰੋਧ ਦੀ, ਉਹਨੂੰ ਸਾਰੇ ਨੂੰ ਡਿਲੀਟ ਕੀਤਾ ਗਿਆ। ਪਹਿਲਾਂ ਹੀ ਖੁੱਡੀਆਂ ਸਾਹਿਬ ਡਰ ਕੇ ਆਏ ਸੀ ਵੀ ਇੱਥੇ ਕੁਝ ਵੀ ਹੋ ਸਕਦਾ। ਜਿੰਨੀ ਫੋਰਸ ਮੈਂ ਪਹਿਲੀ ਵਾਰੀ ਵੇਖੀ ਆ ਵੀ ਕਦੇ ਕਿਸਾਨ ਮੇਲੇ ਦੇ ਵਿੱਚ ਮੰਤਰੀ ਕਮਾਂਡੋ ਦੀ ਛਾਂ ਠਾਇਆ ਹੋਵੇ।
ਇਸ ਤਰੀਕੇ ਦੇ ਹਾਲਾਤ।
ਹਾਂ, ਇਸ ਤਰੀਕੇ ਦੇ ਹਾਲਾਤ ਨੇ ਇਹਨਾਂ ਦੇ, ਇਹ ਸਰਕਾਰ ਕਿਵੇਂ ਚਲਾਉਣਗੇ?
ਤੇ ਖੁੱਡੀਆਂ ਸਾਹਿਬ ਬਾਰੇ ਤਾਂ ਇੱਕ ਗੱਲ ਪ੍ਰਚਲਿਤ ਸੀ ਬੜੀ ਸੀ ਕਿ ਦਰਵੇਸ਼ ਸਿਆਸਤਦਾਨ ਆ, ਤੇ ਉਹਨਾਂ ਦੇ ਸਾਹਮਣੇ ਵੀ ਇਹ ਕੁਝ ਹੋ ਗਿਆ।
ਦਰਵੇਸ਼ ਤਾਂ ਲੋਕ ਨੂੰ ਵੀ ਕਹਿ ਦਿੰਦੇ ਆ, ਅਣਭੋਲ ਲੋਕ ਦਰਵੇਸ਼ ਤੇ ਕੁੱਤੇ ਨੂੰ ਵੀ ਕਹਿ ਦਿੰਦੇ ਆ।
ਹੂੰ ਹੂੰ ਵੀ ਉਹ ਦਰਵੇਸ਼ੀ ਵਾਲੀ ਗੱਲ ਰਹੀ ਨਹੀਂ ਹੁਣ।
ਨਾ ਨਾ, ਕੁਛ ਨਹੀਂ ਰਿਹਾ ਇਹਨਾਂ ਚ ਉਹ।
ਤੇ ਫਿਰ ਜਿਹੜੀ ਸਰਕਾਰ ਇਹ ਗੱਲ ਕਹਿੰਦੀ ਸੀ ਕਿ ਭਗਵੰਤ ਸਿੰਘ ਮਾਨ ਬੜਾ ਬੋਲਦੇ ਹੁੰਦੇ ਸੀ ਕਿ ਲੀਡਰਾਂ ਨੂੰ ਸਵਾਲ ਕਰਿਆ ਕਰੋ ਜਦੋਂ ਪਿੰਡਾਂ ਚ ਆਉਂਦੇ ਆ, ਇਹ ਤੁਹਾਡੇ ਜਵਾਬ ਦੇ ਆ, ਹੁਣ ਉਹ ਗੱਲਾਂ ਕਿੱਧਰ ਗਈਆਂ?
ਵੇਖੋ, ਇਹ ਕਹਿੰਦੇ ਸੀ ਸਵਾਲ ਕਰਿਆ ਕਰੋ, ਇਹ ਕਹਿੰਦੇ ਸੀਗੇ ਅਸੀਂ ਪਿੰਡ ਦੀ ਸੱਥ ਚੋਂ ਚਲਾਵਾਂਗੇ।
ਹੂੰ
ਮੈਂ ਕਹਿੰਦਾ ਵੀ ਤੁਸੀਂ ਵੇਖਿਓ ਕਰਾਂ, ਹੁਣ ਅਸੀਂ ਹਰ ਮੇਲੇ ਦੇ ਵਿੱਚ ਕਚਹਿਰੀ ਲਾਇਆ ਕਰਾਂਗੇ, ਕਚਹਿਰੀ 'ਚ ਇਹਨਾਂ ਨੂੰ ਠਵਾਲਿਆ ਕਰਾਂਗੇ।
ਹੂੰ
ਜਿਹੜੇ ਕਹਿੰਦੇ ਸੀ ਨਾ ਵੀ ਇਹਨਾਂ ਲੀਡਰਾਂ ਨੂੰ ਪਾਥੀਆਂ ਮਾਰਿਆ ਕਰੋ, ਉਹ ਲੀਡਰ ਤਾਂ ਬਚ ਕੇ, ਪਾਥੀਆਂ ਇਹਨਾਂ ਦੇ ਪਿਆ ਕਰਨੀਆਂ।
ਹੂੰ
ਸਾਰੇ ਪਾਥੀਆਂ ਜੋੜੀ ਜਾਂਦੇ ਹੁਣ।
ਮਤਲਬ ਹੁਣ ਪਿੰਡਾਂ 'ਚ ਸਵਾਲ ਹੋਣੇ ਸ਼ੁਰੂ ਹੋ ਗਏ ਆ।
ਹੋ ਗਏ, ਫਾਟਕ ਖੋਲਤਾ।
ਹਾਂ।
ਬੀਜੇਪੀ ਦੇ ਖਿਲਾਫ ਅਸੀਂ ਮਲੋਟ ਫਾਟਕ ਖੋਲ੍ਹਿਆ ਸੀ ਨਾ, ਪਹਿਲਾ ਕਾਂਡ ਬੀਜੇਪੀ ਹੋਇਆ ਸੀਗਾ, ਬੀਜੇਪੀ ਨਾਲ ਮਲੋਟ।
ਹੂੰ
ਉਸ ਤੋਂ ਬਾਅਦ ਬੀਜੇਪੀ ਵਾਲਿਆਂ ਨੇ ਕਿੰਨਾ ਛਤਰੌਲ ਫਿਰਿਆ ਸੀ ਤੇ ਇਹਨਾਂ ਦੇ ਹਰ ਥਾਂ ਮਲੋਟ ਦੇ ਵਿੱਚ ਨਰੰਗ ਕਾਂਡ ਹੋਇਆ ਸੀ ਜਿਹੜਾ, ਉਹ ਇਹਨਾਂ ਨਾਲ ਵਾਪਰੂਗਾ।
ਬੀਜੇਪੀ ਨਾਲ ਕੀ ਹੋਇਆ ਸੀ ਮਲੋਟ ਦੇ ਵਿੱਚ? ਹਾਂ। ਅੱਛਾ, ਜਿਹੜੇ ਉਹ ਕੱਪੜੇ ਜੇ ਪਾੜੇ ਸੀ ਤੁਸੀਂ।
ਹਾਂ, ਉਹ ਇਹਨਾਂ ਨਾਲ ਵਾਪਰੂਗਾ।
ਹੂੰ
ਪਾਥੀਆਂ ਵਾਲੀ ਵੀ ਇਹਨਾਂ ਦੀ ਪੂਰੀ ਹੋਊਗੀ ਖੈਸ਼। ਜਿਹੜੀ ਗੱਲ ਇਹਦੀ ਸੀ ਇੱਕ ਤਾਂ ਪੂਰੀ ਹੋ ਗਈ। ਇਹਦੀ ਭਗਵੰਤ ਮਾਨ ਨੇ ਇੱਕ ਪਹਿਲਾਂ ਸਕੈਟ ਕੀਤਾ ਸੀਗਾ ਵੀ ਸੱਟ ਕਿਤੇ ਗੁੱਝੀ ਹੋਵੇ, ਅੱਖ ਮੇਰੀ ਸੁੱਜੀ ਹੋਵੇ, ਉਹ ਤਾਂ ਇਹਦੇ ਗਨਮੈਨ ਨੇ ਸਜਾਤੀ ਤੇ ਪਾਥੀਆਂ ਵਾਲੀ ਖਵਾਇਸ਼ ਹੈ ਜਿਹੜੀ ਆਮ ਜਨਤਾ ਪੂਰੀ ਕਰ ਦੂਗੀ।
ਆਮ ਜਨਤਾ। ਅੱਛਾ, ਤੁਹਾਡੇ ਸਵਾਲਾਂ 'ਚ ਇਹੋ ਜਿਹੀ ਕਿਹੜੀ ਗੱਲ ਸੀ ਜਿਹਦਾ ਜਵਾਬ ਹੀ ਨਹੀਂ ਆਇਆ? ਇਹੋ ਜਿਹੇ ਕਿਹੜੇ?
ਸਾਡੇ ਸਵਾਲਾਂ ਦੇ ਵਿੱਚ ਠੋਸ ਇੱਕੋ ਗੱਲ ਸੀ ਵੀ ਹਾਈਬ੍ਰਿਡ ਝੋਨੇ ਤੇ ਬੈਨ ਨਾ ਲਾਇਆ ਜਾਵੇ, ਫੂਸੇ ਝੋਨੇ ਤੇ ਬੈਨ ਨਾ ਲਾਇਆ ਜਾਵੇ। ਅਸਲ ਦੇ ਵਿੱਚ ਸਰਕਾਰ ਆ ਜਿਹੜੀ ਸੈਂਟਰ ਸਰਕਾਰ ਦੇ, ਪੰਜਾਬ ਸਰਕਾਰ ਆ ਸੈਂਟਰ ਸਰਕਾਰ ਦੇ ਅੱਗੇ ਗੋਡੇ ਟੇਕੀ ਬੈਠੀ ਆ, ਸੈਂਟਰ ਟੇਕੀ ਬੈਠੀ ਆ ਵਰਲਡ ਬੈਂਕ ਦੇ ਅੱਗੇ। ਤਾਂ ਇਹਨਾਂ ਦਾ ਪੂਰਾ ਮਕਸਦ ਇਹੀ ਆ ਵੀ ਮੰਡੀਆਂ ਚੋਂ ਕਿਸਾਨ ਨੂੰ ਬਾਹਰ ਕਰਨਾ, ਮੰਡੀਆਂ ਤੋੜਨੀਆਂ, ਮੰਡੀ ਬੋਰਡ ਤੋੜਨ ਵਾਸਤੇ ਸਾਰੀਆਂ ਕਰਤੂਤਾਂ ਹੋ ਰਹੀਆਂ। ਜਿਹੜਾ ਅਸੀਂ ਅੰਦੋਲਨ ਲੜ ਕੇ ਆਏ ਸੀ, ਜਿਹੜਾ ਅੰਦੋਲਨ ਤਿੰਨ ਕਾਨੂੰਨ ਵਾਪਸ ਲਏ ਸੀ, ਉਹਨਾਂ ਨੂੰ ਦੁਬਾਰਾ ਸੈਂਟਰ ਸਰਕਾਰ ਇਹਨੂੰ ਆਪਦਾ ਸੰਦ ਬਣਾ ਕੇ ਭਗਵੰਤ ਮਾਨ ਨੂੰ ਦੁਬਾਰਾ ਫਿਰ ਲਾਗੂ ਕਰਦੀ ਆ।
ਅੱਛਾ, ਜੇਲ੍ਹ ਭੇਜਿਆ, ਕਿੰਨੇ ਦਿਨ ਰਹਿ ਕੇ ਆਏ ਹੋ ਜੇਲ੍ਹ 'ਚ?
4 ਦਿਨ, ਚੌਥੇ ਦਿਨ ਅੱਜ ਆਏ ਆ।
4 ਦਿਨ ਜੇਲ੍ਹ 'ਚ ਰਹਿ ਕੇ। 4 ਦਿਨ ਜੇਲ੍ਹ 'ਚ ਰਹਿ ਕੇ ਆਏ ਹੋ, ਕੋਈ ਡਰ ਨਹੀਂ ਮਨ 'ਚ?
ਕੋਈ ਡਰ ਨਹੀਂ, ਜੇ ਅਸੀਂ ਕੁਝ ਸੰਘਰਸ਼ ਕਰਨਾ ਫਿਰ ਜੇਲ੍ਹਾਂ ਥਾਣੇ ਕੁਝ ਨਹੀਂ ਕਰਦੇ। ਇਹ ਤਾਂ ਰਸਤਾ ਬਹੁਤ ਅੱਗੇ ਦਾ, ਇਹਦਾ ਸਾਡਾ ਗਾਂਹ ਮੌਤ ਤੱਕ ਦਾ ਹੈ।
ਮੌਤ ਤੱਕ ਦਾ ਰਸਤਾ। ਮਤਲਬ ਜੇਲ੍ਹਾਂ ਥਾਣਿਆਂ ਦੇ ਵਿੱਚੋਂ ਬੰਦਾ ਜਦੋਂ ਜਾ ਆਉਂਦਾ, ਕਈ ਵਾਰ ਬੰਦਾ ਮਨ ਹੁੰਦਾ ਯਾਰ ਵੀ ਹੁਣ ਚਲ ਨਾ ਕਰਾਂਗੇ ਗਾਂਹ ਨੂੰ ਸਵਾਲ, ਹੁਣ ਗਾਂਹ ਨੂੰ ਸਵਾਲ ਹੋਣਗੇ ਕਿ ਨਹੀਂ ਹੋਣਗੇ?
ਹੋਣਗੇ, ਸਾਨੂੰ ਤਾਂ ਸਵਾਦ ਆ ਗਿਆ। ਖੁੱਡੀਆਂ ਸਾਹਿਬ ਨੇ ਕਿਹਾ ਸੀ ਹੋਰ ਕਿਸੇ ਨੇ ਸਵਾਦ ਲੈਣਾ ਤਾਂ ਮੈਨੂੰ ਤਾਂ ਉਦੋਂ ਸਵਾਦ ਆਊਗਾ ਜਦੋਂ ਅਸੀਂ ਲੋਕਾਂ ਦਾ ਹਜੂਮ ਲੈ ਕੇ ਖੁੱਡੀਆਂ ਦੇ ਪਿੰਡ ਜਾਵਾਂਗੇ, ਅਸੀਂ ਤਾਂ ਉਦੋਂ ਸਵਾਦ ਆਖਾਂਗੇ ਸਾਨੂੰ ਹੁਣ ਆਇਆ। ਇਹਨੂੰ ਪੁੱਛ ਵੀ ਸਾਡੇ ਨਾਲ ਪੰਗਾ ਲੈ ਕੇ ਸਵਾਦ ਆਇਆ ਕਿ ਨਹੀਂ, ਇਹਨੂੰ ਪੁੱਛਿਓ ਸਵਾਦ ਕੇ।
ਅੱਛਾ, ਹੁਣ ਜਿਵੇਂ ਮਤਲਬ ਤੁਹਾਡੇ ਨੇ ਤੁਸੀਂ ਉੱਥੇ ਗਏ ਹੋ ਕਿਸਾਨ ਮੇਲੇ 'ਚ, ਗਾਂਹ ਨੂੰ ਤੁਹਾਡੇ ਵਰਗੇ ਬੰਦੇ ਨੂੰ ਤਾਂ ਕਿਸਾਨ ਮੇਲੇ ਤੋਂ ਪਿੱਛੇ ਫੜ ਲਿਆ ਕਰਨਾ ਵੀ ਇਹਨੂੰ ਨਾ ਜਾਣ ਦਿਓ, ਸਵਾਲ ਕਰੂਗਾ। ਫਿਰ ਸਵਾਲ ਕਿੱਥੇ ਕਰੋਗੇ?
ਜਦੋਂ ਅਸੀਂ ਕਿਸਾਨਾਂ ਦੀ ਆਵਾਜ਼ ਹੋਈ, ਕਿਸਾਨ ਆਟੋਮੈਟਿਕ ਆਪ ਜਾਣਗੇ, ਸਾਰਾ ਮੇਲਾ ਹੀ ਸਾਡਾ ਹੋਊਗਾ। ਇਹਨਾਂ ਦਾ ਚਕੂਚੀ ਵਾਲਿਆਂ ਦਾ ਕੋਈ ਲੱਭਣਾ ਹੀ ਨਹੀਂ ਹੁਣ ਉੱਥੇ।
ਇਹ ਲੱਗਦੀ ਆ ਵੀ ਜਿਹੜੇ ਇਹ ਮੇਲੇ ਆ ਇੱਕ ਵਾਕਈ ਕਿਸਾਨਾਂ ਦੇ ਹੁੰਦੇ ਆ, ਜੋ ਕਿਸਾਨਾਂ ਦੀ ਸਮੱਸਿਆ ਨਹੀਂ
ਇਹ ਕਿਸਾਨਾਂ ਦੇ ਮੇਲੇ ਨਹੀਂ ਹੁੰਦੇ। ਮੈਂ ਲਗਾਤਾਰ 2018-19 ਤੋਂ ਬੋਲ ਰਿਹਾ ਕਿਸਾਨ ਮੇਲਿਆਂ ਦੇ ਵਿੱਚ। ਬੜੀ ਜਦੋਜਹਿਦ ਨਾਲ ਟਾਈਮ ਲੈਣਾ ਪੈਂਦਾ, ਵਾਰੀ-ਵਾਰੀ ਇਹਨਾਂ ਨੂੰ ਕਹਿਣਾ ਪੈਂਦਾ ਵੀ ਜਾਂ ਤਾਂ ਯਾਰ ਕਿਸਾਨ ਦੇ ਨਾਂ ਤੇ ਮੇਲਾ ਕਰਾਇਆ ਨਾ ਕਰੋ, ਜਾਂ ਫਿਰ ਸਾਡਾ ਦੁੱਖ ਸੁਣਨ ਵਾਸਤੇ ਸਾਨੂੰ ਟਾਈਮ ਹੀ ਦਿਆ ਕਰੋ ਵੀ ਅਸੀਂ ਸਟੇਜ ਤੋਂ ਆਪਦਾ ਦੁੱਖ ਦੱਸ ਕਿਸਾਨਾਂ ਦੀਆਂ ਸਮੱਸਿਆ ਜਿਹੜੀਆਂ ਕਰ ਸਕੀਏ। ਅਸਲ ਸਿਆਸੀਆਂ ਦਾ ਇਹ ਇੱਕ ਤਕਰੀਬਨ ਮੀਟਿੰਗ ਹੀ ਹੁੰਦੀ ਹੈ ਸਿਆਸੀਆਂ ਦੀ, ਕਿਸਾਨ ਮੇਲਾ ਨਹੀਂ ਹੁੰਦਾ।
ਅੱਛਾ, ਜਿਹੜੀਆਂ ਤੁਸੀਂ ਕਿਸਮਾਂ ਬਾਰੇ ਕਹਿੰਦੇ ਹੋ, ਮਤਲਬ ਤੁਸੀਂ ਕਹਿ ਰਹੇ ਹੋ ਕਿ ਸਾਡੇ ਏਰੀਏ ਦੀ ਆਹ ਕਿਸਮ ਬਿਨਾਂ ਗੁਜ਼ਾਰਾ ਨਹੀਂ ਹੈ, ਸਾਡੇ ਪਾਣੀ ਇਹੋ ਜਿਹਾ, ਸਾਡਾ ਸਿਸਟਮ ਇਹੋ ਜਿਹਾ, ਫਿਰ ਸਰਕਾਰ ਇਹ ਚੀਜ਼ ਤੇ ਕਿਉਂ ਨਹੀਂ? ਤੁਸੀਂ ਇੱਕ ਆਮ ਕਿਸਾਨ ਹੋ, ਇਹਨਾਂ ਕੋਲ ਤਾਂ ਖੇਤੀ ਵਿਗਿਆਨੀ ਹੈ, ਬੜਾ ਕੁਛ ਹੈ, ਸਰਕਾਰ ਇਹਨਾਂ ਚੀਜ਼ਾਂ ਵੱਲ ਧਿਆਨ ਕਿਉਂ ਨਹੀਂ ਦਿੰਦੀ?
ਸਰਕਾਰ ਥੋੜੀ ਆ, ਬਾਂਦਰਾਂ ਦੇ ਹੱਥ ਟੋਪੀ ਹੈ। ਜੇ ਸਰਕਾਰ ਹੋਵੇ ਤੇ ਕੁਝ ਕਰੇ ਨਾ। ਜੇ ਸਾਡਾ ਮੰਤਰੀ ਹੁੰਦਾ ਤਾਂ ਬੋਲਦਾ ਨਾ, ਕਿਸਾਨਾਂ ਦਾ ਮੰਤਰੀ ਹੁੰਦਾ ਤਾਂ ਬੋਲਦਾ ਨਾ, ਜੇ ਉਹਨੂੰ ਕਿਸਾਨੀ ਬਾਰੇ ਗਿਆਨ ਹੁੰਦਾ ਤਾਂ ਬੋਲਦਾ ਨਾ। ਉਹ ਤਾਂ ਬਾਂਦਰ ਦੇ ਹੱਥ ਟੋਪੀ ਆਈ, ਉਹ ਸਿਰ ਲਈ ਫਿਰਦੇ ਆ।
ਮਤਲਬ ਕਿਸਾਨਾਂ ਬਾਰੇ ਸਮਝ ਨਹੀਂ ਹੈ?
ਨਹੀਂ, ਹੈ ਨਹੀਂ, ਬਿਲਕੁਲ ਨਹੀਂ।
ਗੁਰਮੀਤ ਖੁੱਡੀਆਂ ਦਾ ਕਿਸਾਨੀ ਪਰਿਵਾਰ ਚੋਂ, ਇਹਨਾਂ ਨੂੰ ਵੀ ਨਹੀਂ ਹੈ?
ਇਹ ਨਹੀਂ ਜ਼ਰੂਰੀ ਵੀ ਜਿਹੜਾ ਸਾਰੇ ਕਿਸਾਨੀ ਪਰਿਵਾਰ ਚੋਂ ਹੁਣ ਉਹਨਾਂ ਨੂੰ ਸਮਝ ਹੋਵੇ, ਸਾਰਿਆਂ ਨੂੰ ਸਮਝ ਨਹੀਂ ਹੁੰਦੀ ਕਿ ਇਹਨੂੰ ਹੈ ਨਹੀਂ।
ਅੱਛਾ, ਇੱਕ ਗੱਲ ਇਹ ਹੈ, ਮਤਲਬ ਤੁਸੀਂ ਤੁਹਾਡੇ ਬਾਰੇ ਵੀ ਪਤਾ ਇਹ ਜਿਹੜਾ ਲੱਗਿਆ ਇੱਥੇ ਆ ਕੇ ਵੀ ਤੁਹਾਡਾ ਵੀ ਸ਼ਹੀਦਾਂ ਦੇ ਪਰਿਵਾਰ ਨਾਲ ਸੰਬੰਧ ਹੈ, ਉਹ ਕੀ ਮਾੜਾ ਜਿਹਾ ਉਹਦੇ ਬਾਰੇ ਵੀ ਦੱਸ ਦਿਓ।
ਉਹਦੇ ਸਾਡੇ ਪੜਦਾਦਾ ਜੀ ਗੰਗਸਰ ਜੈਤੋ ਦੇ ਮੋਰਚੇ 'ਚ ਆਏ ਸੀ, ਉਹ ਲਾਹੌਰ ਤੋਂ ਆਏ ਸੀਗੇ। 77 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਸ਼ਹਾਦਤ ਦਿੱਤੀ ਸੀ। ਅਸੀਂ ਉਸ ਪਰਿਵਾਰ ਚੋਂ, ਅਸੀਂ ਪਿੱਛੇ ਹਟਣ ਵਾਲੇ ਚੋਂ ਨਹੀਂ। ਅਸੀਂ ਸ਼ਹੀਦਾਂ ਦੇ ਪਰਿਵਾਰਾਂ ਤੇ ਰੋਟੀਆਂ ਨਹੀਂ, ਸ਼ਹੀਦਾਂ ਦੇ ਹੱਡਿਆਂ ਤੇ ਰੋਟੀਆਂ ਨਹੀਂ ਸੇਕਦੇ ਜਿਵੇਂ ਖੁੱਡੀਆਂ ਸੇਕ ਰਿਹਾ।
ਉਵੇਂ ਨਹੀਂ ਤੁਸੀਂ ਸੇਕਦੇ?
ਨਾ, ਅਸੀਂ ਲੜਾਈ ਲੜਦੇ ਹਾਂ, ਸੰਘਰਸ਼ ਕਰਦੇ ਹਾਂ।
ਸੰਘਰਸ਼ ਕਰ ਮਤਲਬ ਇਹ ਜਿਹੜੀ ਲੋਕ ਤੁਸੀਂ ਜਿਹੜੀ ਗੱਲ ਬੋਲੇ ਹੋ, ਇਹ ਕੋਈ ਇਕੱਲੀ ਇਹ ਤਾਂ ਹੈ ਨਹੀਂ ਗੀ ਕਿ ਇਕੱਲੀ ਨਿਰਮਲ ਸਿੰਘ ਦੀ ਗੱਲ ਹੈ, ਇਕੱਲਾ ਨਿਰਮਲ ਸਿੰਘ ਨੇ ਕੋਈ 10-15 ਕਿੱਲਿਆਂ ਜਾਂ 5 ਕਿੱਲਿਆਂ ਜਾਂ 7 ਕਿੱਲਿਆਂ 'ਚ ਝੋਨਾ ਲਾਉਣਾ ਹੈ। ਇਹ ਤਾਂ ਸਮੁੱਚੀ ਕਿਸਾਨੀ ਦੀ ਗੱਲ ਹੈ, ਸਮੁੱਚੀ ਮੁਕਤਸਰ ਜ਼ਿਲ੍ਹੇ ਦੀ ਗੱਲ ਜਾਂ ਜਿਵੇਂ ਤੁਸੀਂ ਜ਼ਿਲ੍ਹਿਆਂ ਦੀ ਗੱਲ ਕਹੀ ਆ ਉਹਨਾਂ ਦੀ ਗੱਲ ਹੈ। ਫਿਰ ਉਹਨਾਂ ਦੀ ਗੱਲ ਐਂ ਇਗਨੋਰ ਹੋ ਜਾਵੇਗੀ, ਫਿਰ ਉਹ ਕਿਸਾਨ ਕਿੱਧਰ ਜਾਣਗੇ?
ਕਿਸਾਨ ਫਿਰ ਜਾਣਗੇ ਕਿਉਂ? ਇਹਨਾਂ ਨੂੰ ਸੱਦਣਗੇ ਸੱਥਾਂ 'ਚ, ਸੱਥਾਂ 'ਚ ਫਿਰ ਮੇਲੇ ਲੱਗਣਗੇ, ਕਚਹਿਰੀ ਲੱਗੂਗੀ, ਉੱਥੇ ਫਿਰ ਪਾਥੀਆਂ ਨਾਲ ਸਵਾਗਤ ਕਰਨਗੇ ਕਿਸਾਨ ਇਹਨਾਂ ਦਾ। ਕਿਸਾਨ ਕਿਤੇ ਨਹੀਂ ਜਾਂਦੇ ਛੱਡ ਕੇ, ਇਹ ਜਾਣਗੇ। ਕੂਚੀ ਵਾਲੇ ਨਹੀਂ ਇੱਥੇ ਆਉਣੇ। ਦਿੱਲੀ ਵਾਲਾ ਲਾਲਾ ਤਾਂ ਪੰਜਾਬ 'ਚ ਆ ਗਿਆ ਸੀ ਨਾ, ਪੰਜਾਬ 'ਚ ਰੋਟੀਆਂ ਨਿਗਲੀ ਜਾਂਦਾ ਇਹਨਾਂ ਦੀਆਂ। ਇਹਨਾਂ ਨੂੰ ਕਿਸੇ ਨੇ ਵੀ ਨਹੀਂ ਵੜਨ ਦੇਣਾ।
ਉਹ ਕਹਿੰਦੇ ਲੋਕ ਭੁੱਲ ਜਾਂਦੇ ਹੁੰਦੇ ਅੱਜ ਦੀਆਂ ਕੀਤੀਆਂ ਗੱਲਾਂ, ਹੋਰ 2 ਸਾਲਾਂ ਨੂੰ ਭੁੱਲ ਜਾਣਗੇ, ਸਰਕਾਰ ਫੇਰ ਆ ਜਾਣੀ ਹੈ।
ਜਮਾਂ ਨਹੀਂ ਭੁੱਲਦੇ। ਇਹਨੂੰ ਪੁੱਛ ਤੂੰ ਜਿਹੜੀ ਗੱਲ ਕਹੀ ਸੀਗੀ ਵੀ ਦੂਜਾ ਅੱਖ ਮੇਰੀ ਸੂਜੀ ਹੋਵੇ, ਸੱਟ ਕੋਈ ਗੁੱਝੀ ਹੋਵੇ, ਫਿਰ ਭੁੱਲ ਗਏ ਲੋਕ, ਅਗਲੇ ਨੇ ਜੜ ਤੇ।
ਮਤਲਬ ਲੋਕਾਂ ਦਾ ਭੁੱਲਣ ਦਾ ਜਿਵੇਂ ਸਰਕਾਰਾਂ ਕੋਲ ਇੱਕ ਹੁੰਦਾ ਵੀ ਲੋਕ ਯਾਦ ਰੱਖਦੇ ਚੀਜ਼ਾਂ ਨੂੰ ਜੋ ਤਸ਼ੱਦਦ ਹੁੰਦਾ।
ਹਰ ਹਾਲਤ ਰੱਖਦੇ ਨੇ। ਕਿ ਲੋਕਾਂ ਨੇ ਅਕਾਲੀ ਦਲ ਨੂੰ ਯਾਦ ਨਹੀਂ ਕਰਾਇਆ?
ਹੂੰ
ਜਦੋਂ ਬੀਬਾ ਨੇ ਕਹਿਤਾ ਸੀ ਅਸੀਂ ਤਾਂ ਇਸ ਸਮਝੌਤੇ ਦੇ ਨਾਲ ਆ, ਸਹਿਮਤ ਆ, ਕਿਸਾਨ ਨਹੀਂ ਸਹਿਮਤ, ਕੁਝ ਲੋਕ ਨਹੀਂ ਸਹਿਮਤ, ਅਸੀਂ ਸਹਿਮਤ ਆ, ਫਿਰ ਕੀ ਹਾਲ ਹੋਇਆ ਸੀ?
ਹੂੰ ਹੂੰ ਹੂੰ
ਫਿਰ ਜਿਹੜੇ ਕਾਂਗਰਸ ਵਾਲੇ ਆ ਰਾਜੇ ਵੜਿੰਗ ਵਰਗੇ, ਉਹ ਬਹੁਤ ਕੁਝ ਕਹਿੰਦੇ ਸੀ, ਉਹਨਾਂ ਦਾ ਕੀ ਹਸ਼ਰ ਹੋਇਆ?
ਹੂੰ ਹੂੰ ਹੂੰ
ਤੇ ਇਹ ਤਾਂ ਦੂਰੇ ਦੇ ਆ, ਇਹ ਮੂਲੀ ਦੀ ਜੜ ਥੱਲੇ ਨਹੀਂ ਗਈ, ਉੱਤੇ ਹੀ ਆ।
ਇਹ ਕਹਿੰਦੇ ਸੀ ਬਦਲਾਅ, ਬਦਲਾਅ ਲੱਗਦਾ ਤੁਹਾਨੂੰ ਆਇਆ?
ਕੁਛ ਨਹੀਂ ਬਦਲਾਅ।
ਹੂੰ
ਇਹ ਹੋ ਗਿਆ ਵੀ ਬਦਲਾਅ ਨਾਂ ਦੀ ਕੋਈ ਚੀਜ਼ ਨਹੀਂ।
ਹੂੰ ਹੂੰ
ਜੋ ਵੀ ਸੱਤਾ ਚ ਆਉਂਦਾ ਹੈ, ਲੋਕ ਹੁਣ ਇਹ ਸਿੱਖਣਗੇ ਵੀ ਜੋ ਵੀ ਸੱਤਾ ਚ ਆਉਂਦਾ, ਜੋ ਵੀ ਕੁਰਸੀ ਤੇ ਬੈਠਦਾ, ਕੋਈ ਬੈਠ ਜੇ, ਉਹਦੇ ਤੋਂ ਛਿੱਤਰ ਨਾਲ ਕੰਮ ਕਰਾਉਣਾ, ਆਪਦੇ ਏਕੇ ਨਾਲ ਕਰਾਉਣਾ। ਲੋਕੀ ਫੇਰ ਦੁਬਾਰਾ ਆਪਦੇ ਏਕੇ ਦਾ ਸਬੂਤ ਦੇਣਗੇ। ਇਹ ਜਿਹੜੀਆਂ ਇਹ ਇਹਨਾਂ ਨੇ ਬੈਨ ਲਾਇਆ ਹਾਈਬ੍ਰਿਡ ਤੇ, ਫੂਸੇ ਤੇ ਲਾਇਆ, ਆਪਦੇ ਏਕੇ ਨਾਲ ਦੋਵੇਂ ਬੈਨ ਆ ਜਿਹੜੇ ਲੋਕ ਤੁੜਵਾਉਣਗੇ। ਆਉਣ ਵਾਲੇ ਦਿਨਾਂ 'ਚ ਅਸੀਂ ਵੱਡਾ ਸੰਘਰਸ਼ ਕਰਾਂਗੇ।
ਆਖਰੀ ਸਵਾਲ ਮੈਂ ਇੱਕ ਲੈਣਾ ਹੈ, ਤੁਹਾਨੂੰ ਕੀ ਲੱਗਦਾ ਤੁਹਾਨੂੰ ਜੇਲ੍ਹ ਭੇਜਣ ਦਾ ਮਕਸਦ ਸਿਰਫ ਇੱਕੋ ਦੋ ਸਵਾਲ ਸੀ ਜਾਂ ਕੋਈ ਹੋਰ ਵੀ ਪਿੱਛੇ ਦਾ ਮਕਸਦ ਹੈ?
ਪਿੱਛੇ ਦਾ ਮਕਸਦ ਆ ਪੂਰੀ ਕਿਸਾਨੀ ਨੂੰ ਦਬਾ ਕੇ ਰੱਖਣਾ।
ਹੂੰ
ਖੁੱਡੀਏ ਨੇ ਪੂਰਾ ਜਦੋਂ ਮੈਨੂੰ ਅਰੈਸਟ ਕਰਾਤਾ, ਉਸ ਤੋਂ ਬਾਅਦ ਮਾਈਕ ਤੋਂ ਜਦੋਂ ਬੋਲਿਆ, ਉਹ ਇਹ ਬੋਲਿਆ ਵੀ ਇੱਕ ਨੇ ਸਵਾਦ ਲੈ ਲਿਆ, ਹੋਰ ਕਿਸੇ ਨੇ ਸਵਾਦ ਲੈਣਾ।
ਅੱਛਾ, ਐਂ ਬੋਲੇ।
ਇਹ ਸਵਾਲ ਬੋਲਿਆ, ਉਹਦਾ ਜਵਾਬ ਦੇਵਾਂਗੇ ਉਹਦੇ ਪਿੰਡ ਜਾ ਕੇ ਵੀ ਸਾਨੂੰ ਤਾਂ ਬਹੁਤ ਸਵਾਦ ਆ ਰਿਹਾ ਤੁਹਾਨੂੰ ਵੋਟਾਂ ਪਾ ਕੇ, ਹੁਣ ਜਿਹੜਾ ਪਾਥੀਆਂ ਵਾਲਾ ਸਵਾਦ ਤੁਸੀਂ ਲਓਗੇ।
ਹੂੰ ਅੱਛਾ, ਖੁੱਡੀਆਂ ਦੇ ਪਿੰਡ ਜਾ ਕੇ ਕਿਵੇਂ?
ਅਸੀਂ ਰੈਲੀ ਕਰਾਂਗੇ ਲੰਬੀ, ਹਾਈਬ੍ਰਿਡ ਝੋਨੇ ਤੇ ਲੋਕ ਮੋਰਚਾ ਖੋਲਣਗੇ।
ਲੰਬੀ ਤੇ ਉਹ ਤਾਂ ਫਿਰ ਉੱਥੇ ਪੁਲਿਸ ਹੋਊਗੀ, ਸਭ ਕੁਝ ਹੋ ਹੈ।
ਕੁਛ ਹੋਵੇ, ਪਹਿਲਾਂ ਜਿੰਨੇ ਵੀ ਪਹਿਲੇ ਸੀ, ਪਹਿਲਾਂ ਕੋਲੇ ਪੁਲਿਸ ਨਹੀਂ ਹੁੰਦੀ ਸੀ।
ਹੂੰ
ਪਹਿਲਾਂ ਕਿਹੜਾ ਪੁਲਿਸ ਨਹੀਂ ਹੁੰਦੀ ਸੀ? ਸੁਖਬੀਰ ਬਾਦਲ ਨੇ ਰੈਲੀ ਕੀਤੀ, ਉਦੋਂ ਪੁਲਿਸ ਨਹੀਂ ਸੀ।
ਹੂੰ
ਜਦੋਂ ਮੋਦੀ ਨੂੰ ਲੋਕਾਂ ਨੇ ਘੇਰ ਲਿਆ ਸੀ ਪੰਜਾਬ ਦੇ ਵਿੱਚ, ਉਦੋਂ ਪੁਲਿਸ ਨਹੀਂ ਸੀ।
ਹੂੰ
ਇਹ ਹਰ ਥਾਂ ਹੁੰਦੀ ਆ, ਪ੍ਰਸ਼ਾਸਨ ਹਰ ਥਾਂ ਹੁੰਦਾ, ਪ੍ਰਸ਼ਾਸਨ ਦੇ ਜ਼ੋਰ ਤੇ ਬਹੁਤ ਕੁਝ ਕਰਦੇ ਆ, ਪਰ ਰੌਣਾ ਤਾਂ ਸਾਡੇ 'ਚ ਹੀ ਆ।
ਹੂੰ ਹੂੰ ਮਤਲਬ ਲੋਕ ਕਾਇਮ ਆ ਅੱਜ ਵੀ।
ਲੋਕ ਕਾਇਮ ਆ, ਲੋਕ ਅੱਗੇ ਨਾਲੋਂ ਵੀ ਕਾਇਮ ਆ, ਅੱਗੇ ਨਾਲੋਂ ਸਟੈਂਡ ਆ।
ਤੇ ਤੁਸੀਂ ਆਗੂ ਹੋ, ਤੁਸੀਂ ਵੀ ਕਾਇਮ ਹੋ।
ਅਸੀਂ ਬਿਲਕੁਲ ਕਾਇਮ ਆ, ਅਸੀਂ ਇਹਨਾਂ ਦੀਆਂ ਗਿੱਦੜ ਧਮਕੀਆਂ ਤੋਂ ਡਰਦੇ ਨਹੀਂ। ਅਸੀਂ ਹਮੇਸ਼ਾ ਲੜਦੇ ਰਹੇ ਹਾਂ, ਲੜਦੇ ਰਹਾਂਗੇ। ਇਹੀ ਜਗਮੀਤ ਖੁੱਡੀਆਂ ਵਰਗੇ ਜਿਹੜੇ ਆ, ਇਹ ਤਾਂ ਸਾਡੇ ਪਿੱਛੇ ਬਹਿੰਦੇ ਹੁੰਦੇ ਸੀ।
ਅੱਛਾ, ਪਿੱਛੇ ਬਹਿੰਦੇ ਹੁੰਦੇ ਸੀ, ਹੁਣ ਕਹਿੰਦੇ ਆ ਧਰਨੇ ਨਾਲ ਲਾਇਆ ਕਰੋ ਸਰਕਾਰ ਕਹਿੰਦੇ।
ਹਾਂ, ਧਰਨੇ ਸਾਡੇ ਪਿੱਛੇ ਬਹਿੰਦੇ ਹੁੰਦੇ ਸੀ। ਹੁਣ ਕਹਿੰਦੇ ਧਰਨੇ ਨਾਲ ਆਇਆ, ਕਿਉਂਕਿ ਅਸੀਂ ਮੰਤਰੀ ਬਣ ਗਏ।
ਹੂੰ ਹੂੰ
ਮੇਰੇ ਵਾਰੀ ਨਹੀਂ ਨਾ ਕਰੋ ਇਹ ਕੰਮ, ਪਰ ਇਹ ਹੋਊਗਾ। ਲੋਕ ਜਿਹੜੇ ਲੜਦੇ ਉਹ ਹਮੇਸ਼ਾ ਲੜਦੇ ਰਹਿਣਗੇ, ਆਪਦੀ ਆਵਾਜ਼ ਨੂੰ ਉਠਾਉਂਦੇ ਰਹਿਣਗੇ। ਸਰਕਾਰ ਕਿਸੇ ਦੀ ਵੀ ਆ ਜੇ, ਇਹ ਤਾਂ ਵਿਚਾਰੇ ਕੱਲ੍ਹ ਦੇ ਜੰਮੇ ਆ, ਇਹ ਤੋਂ ਵੱਡੇ ਵੱਡੇ ਤੁਰ ਗਏ।
ਹੂੰ ਬਿਲਕੁਲ, ਵੱਡੇ ਵੱਡੇ। ਬਹੁਤ ਬਹੁਤ ਧੰਨਵਾਦ।
ਖਾਲਸਾ ਮੇਰੀ ਫਤਿਹ।